ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਹੁਣੇ ਹੁਣੇ ਕੈਨੇਡਾ ਤੋਂ ਇੱਕ ਵੱਡੀ ਖਬਰ ਨਿਕਲ ਕੇ ਆਈ ਆ ਤੇ ਮੈਂ ਮੋਦੀ ਦਾ ਵੀ ਥੰਬਨੇਲ ਇਸ ਵਿੱਚ ਐਡ ਕੀਤਾ ਹੈ। ਉਹਦਾ ਸਭ ਤੋਂ ਵੱਡਾ ਰੀਜ਼ਨ ਇਹ ਹੈ ਕਿਉਂਕਿ ਇਹ ਸਰਕਾਰ ਵੱਲੋਂ ਆਪਣੇ ਪੰਜਾਬੀਆਂ ਨੂੰ 0% ਸਪੋਰਟ ਮਿਲ ਰਹੀ ਹੈ, ਮਤਲਬ ਕਿ 0% ਇਸ ਇਨਸਾਨ ਵੱਲੋਂ ਹੈਲਪ ਮਿਲ ਰਹੀ ਹੈ। ਰਾਈਟ now Canada ਦੇ ਵਿੱਚ ਬਹੁਤ ਜ਼ਿਆਦਾ ਸਟੂਡੈਂਟ ਆ ਜੋ ਪ੍ਰੋਟੈਸਟ ਕਰ ਰਹੇ ਆ ਤੇ ਉਹਨਾਂ ਦੇ ਮਾਪਿਆਂ ਨੂੰ ਜਾਂ ਫਿਰ ਉਹਨਾਂ ਦੇ ਪੇਰੈਂਟਸ ਨੂੰ, ਉਹਨਾਂ ਦੇ ਬ੍ਰਦਰ ਨੂੰ, ਉਹਨਾਂ ਦੇ ਸਿਸਟਰ ਨੂੰ ਉੱਧਰਲੀ ਇਨਫੋਰਮੇਸ਼ਨ ਨਹੀਂ ਗੀ। ਦੇਖ ਸਕਦੇ ਹੋ ਸਕਰੀਨ ਦੇ ਉੱਤੇ ਆਪਣੇ ਪੰਜਾਬੀ ਭਰਾ, ਕੁੜੀਆਂ, ਮੁੰਡੇ ਉੱਧਰ ਟੈਂਟ ਲਾ ਕੇ ਇਸ ਤਰੀਕੇ ਨਾਲ ਰਹਿ ਰਹੇ ਸੀ ਤੇ ਉੱਥੇ ਪ੍ਰੋਟੈਸਟ ਕਰ ਰਹੇ ਸੀ। ਰਾਈਟ now ਸਭ ਤੋਂ ਵੱਧ ਟਾਰਗੇਟ ਪੰਜਾਬੀ ਕਮਿਊਨਿਟੀ ਨੂੰ ਕੀਤਾ ਜਾ ਰਿਹਾ ਹੈ ਉੱਧਰਲੀ ਮਾਈਗ੍ਰੇਸ਼ਨ ਵੱਲੋਂ, ਮਤਲਬ ਕਿ ਉੱਧਰਲੇ ਲੋਕਾਂ ਵੱਲੋਂ, ਚਾਹੇ ਤੁਸੀਂ ਉਹਨਾਂ ਨੂੰ ਗੋਰੇ ਕਹਿ ਲਓ ਤੇ ਚਾਹੇ ਤੁਸੀਂ ਉਹਨਾਂ ਨੂੰ ਕਾਲੇ ਕਹਿ ਲਓ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਭੈਣਾਂ, ਸਾਰੇ ਭਰਾਵਾਂ ਨੂੰ, ਜਿੰਨੇ ਵੀ ਪੰਜਾਬ ਦੇ ਵਿੱਚ ਰਹਿੰਦੇ ਆ, ਜਿਨ੍ਹਾਂ ਦੇ ਬੱਚੇ ਕੈਨੇਡਾ ਦੇ ਵਿੱਚ ਰਾਈਟ now ਹੈ, ਉਹਨਾਂ ਨਾਲ ਗੱਲਬਾਤ ਕਰਦੇ ਰਹੋ, ਉਹਨਾਂ ਦਾ ਹਾਲ ਚਾਲ ਪੁੱਛਦੇ ਰਹੋ ਤੇ ਉਹਨਾਂ ਨੂੰ ਇੱਕ ਗੱਲ ਜ਼ਰੂਰ ਸਮਝਾਓ ਕਿ ਖੂਨ ਗਰਮ ਆ ਪੁੱਤ, ਥੋੜ੍ਹਾ ਠੰਡੇ ਦਿਮਾਗ ਨਾਲ ਚੱਲੋ। ਉਹਨਾਂ ਨੇ ਕਿਹਾ ਕਿ ਸਾਡੇ ਟੈਂਟ ਦੇ ਉੱਤੇ ਪੁਲਿਸ ਨੇ ਹਮਲਾ ਕੀਤਾ, ਲੋਕਾਂ ਨੇ ਹਮਲਾ ਕੀਤਾ ਤੇ ਸਾਡੇ ਟੈਂਟ ਨੂੰ ਅੱਗ ਲਗਾ ਦਿੱਤੀ। ਪਰ ਜਦੋਂ ਉੱਧਰਲੀ ਕੋਰਟ ਨੇ, ਉੱਧਰਲੀ ਪੁਲਿਸ ਨੇ ਵੈਰੀਫਿਕੇਸ਼ਨ ਕੀਤੀ, ਉਹਨਾਂ ਨੇ ਇਹ ਗੱਲ ਕਲੀਅਰ ਕੀਤੀ ਕੋਰਟ ਨੂੰ ਕਿ ਇਹ ਇੱਕ ਹਾਦਸਾ ਸੀ ਜਾਂ ਫਿਰ ਇਹਨਾਂ ਪੰਜਾਬੀਆਂ ਨੇ ਆਪਦੇ ਟੈਂਟ ਨੂੰ ਆਪ ਅੱਗ ਲਾਈ ਸੀ, ਨਹੀਂ ਤਾਂ ਕਿਸੇ ਨੇ ਕੋਈ ਵੀ ਹਮਲਾ ਇਹਨਾਂ ਤੇ ਨਹੀਂ ਕੀਤਾ। ਪਰ ਇਨ ਦਿਸ ਵੇ, ਇਨਡਾਇਰੈਕਟਲੀ ਵੇ ਦੇ ਨਾਲ ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਉੱਧਰਲੇ ਲੋਕਾਂ ਦੁਆਰਾ। ਉਹਨਾਂ ਦਾ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਇਹ ਇੱਧਰ ਆ ਚੁੱਕੇ ਆ, ਸਾਡੀਆਂ ਨੌਕਰੀਆਂ ਖਾ ਗਏ ਇਹ, ਸਾਡਾ ਕੰਮ ਖੋਹ ਲਿਆ ਇਹਨਾਂ ਨੇ। ਇਹ ਦੋ ਮੇਨ ਰੀਜ਼ਨ ਦੱਸੇ ਜਾ ਰਹੇ ਆ। ਪਰ ਇਹ ਗੱਲ ਵੀ ਸੱਚ ਹੈ ਕਿ ਪੰਜਾਬੀ ਭਰਾ ਉੱਧਰ ਗਏ ਆ, ਮਿਹਨਤ ਕੀਤੀ ਆ, ਘੱਟ ਡਾਲਰਾਂ 'ਤੇ ਉਹਨਾਂ ਨੇ ਕੰਮ ਕੀਤਾ ਤੇ ਵਾਧੂ ਪੈਸਾ ਕਮਾਇਆ, ਇੰਡੀਆ 'ਚ ਵੀ ਭੇਜਿਆ ਤੇ ਉੱਧਰ ਵੀ ਘਰ-ਬਾਰ ਬਣਾਏ। ਤਾਂ ਮੇਨ ਮੈਸੇਜ ਦੇਣ ਦਾ ਮਤਲਬ ਇਹੀ ਹੈ ਵੀਰੇ, ਆਪਣੇ ਬੱਚਿਆਂ ਨਾਲ ਕੰਟੈਕਟ ਰੱਖੋ। ਇਸ ਤੋਂ ਬਾਅਦ ਜਿਹਨੇ ਗੰਦਾ ਕਮੈਂਟ ਕਰਨਾ, ਜੀ ਸਦਕੇ ਕਰੇ, ਜਿਹਨੇ ਚੰਗਾ ਕਮੈਂਟ ਕਰਨਾ, ਵਾਹਿਗੁਰੂ ਉਹਦਾ ਭਲਾ ਕਰੇ, ਉਹਦੇ ਬੱਚਿਆਂ ਨੂੰ ਖੁਸ਼ ਰੱਖੇ, ਜਲਦੀ ਜਲਦੀ ਉਹਨਾਂ ਦੇ ਬੱਚਿਆਂ ਨੂੰ ਸਕਸੈਸ ਕਰੇ ਉਹਨਾਂ ਦੀ ਜ਼ਿੰਦਗੀ 'ਚ। ਤੇ ਮਾੜੇ ਕਮੈਂਟ ਵਾਲਿਆਂ ਨੂੰ ਸਿਰਫ ਇਹੀ ਜਵਾਬ ਆ ਜੀ, ਜੇਕਰ ਤੁਹਾਡਾ ਬੱਚਾ ਉੱਧਰ ਫਸਿਆ ਹੁੰਦਾ ਤਾਂ ਤੁਸੀਂ ਕੀ ਮਾੜਾ ਕਮੈਂਟ ਕਰਦੇ, ਕੀ ਮਾੜਾ ਕਿਸੇ ਨੂੰ ਬੋਲਦੇ? ਇਸ ਲਈ ਜੋ ਬੋਲੋਗੇ, ਕਹਿੰਦੇ ਨੇ ਕਿ ਜੋ ਬੀਜ ਬੀਜਾਂਗੇ ਉਹੀ ਵੱਢਣਾ ਪੈਣਾ ਹੈ। ਮਾੜਾ ਬੋਲੋਗੇ ਤੇ ਕਦੇ ਨਾ ਕਦੇ ਤੁਹਾਨੂੰ, ਤੁਹਾਡੀ ਫੈਮਿਲੀ ਜਾਂ ਤੁਹਾਡੇ ਜਾਂ ਬੱਚਿਆਂ ਦੇ ਵਿੱਚ ਹੀ ਕਿਸੇ ਹੋਰ ਵੱਲੋਂ ਮਾੜਾ ਸੁਣਨ ਨੂੰ ਮਿਲੂਗਾ। ਕੋਈ ਕਰਮਾ ਕਿਸੇ ਦਾ ਹਿਸਾਬ ਨਹੀਂ ਰੱਖਦਾ।